ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਤੋਂ ਅਸੀਂ ਆਪਣੀ ਨਵੀਂ ਪੰਜਾਬੀ ਦੀ ਬੁੱਕ ਦੇ ਜਿਹੜੇ ਚੈਪਟਰ ਹੈ ਨਾ, ਉਹ ਸ਼ੁਰੂ ਕਰਨ ਜਾ ਰਹੇ ਹਾਂ। ਤੇ ਸਭ ਤੋਂ ਪਹਿਲਾਂ ਹੀ ਇਕਾਂਗੀ ਸ਼ੁਰੂ ਕਰਾਂਗੇ, ਠੀਕ ਹੈ? ਤੇ ਸਾਡਾ ਪਹਿਲਾ ਇਕਾਂਗੀ ਹੈਗਾ ਸੁਹਾਗ। ਇਹਦਾ ਹੀ ਸਾਰ ਜਿਹੜਾ ਹੈ ਉਹ ਲਿਖਾਂਗੇ ਅੱਜ, ਠੀਕ ਹੈ? ਅਸੀਂ ਜਲਦੀ ਨਾਲ ਸਾਰਾ ਸਿਲੇਬਸ ਕਵਰ ਕਰ ਲਾਂਗੇ। ਤੋ ਹੁਣ ਤੋਂ ਹੀ ਤੁਸੀਂ ਪੜ੍ਹਨਾ ਸਟਾਰਟ ਕਰ ਦਿਓ, ਠੀਕ ਹੈ ਜੀ? ਜੇਕਰ ਤੁਸੀਂ ਇਹ ਜਿਹੜਾ ਸਾਰ ਹੈ ਨਾ, ਉਹਨੂੰ ਅੱਛੀ ਤਰ੍ਹਾਂ ਕਰੋਗੇ ਤਾਂ ਤੁਹਾਡੇ ਆਬਜੈਕਟਿਵ ਟਾਈਪ ਕੁਐਸਚਨ ਜਿਹੜੇ ਨਿਕਲ ਜਾਣਗੇ, ਠੀਕ ਹੈ? ਤੇ ਵਿਸ਼ਾ ਵਸਤੂ ਕਰਨ ਵਿੱਚ ਵੀ ਤੁਹਾਨੂੰ ਬਹੁਤ ਹੀ ਆਸਾਨੀ ਮਿਲੇਗੀ। ਓਕੇ ਬੇਟਾ, ਪੜ੍ਹਨਾ ਸਟਾਰਟ ਕਰਦੇ ਹਾਂ। ਸੁਹਾਗ ਇਕਾਂਗੀ ਪੰਜਾਬੀ ਦੇ ਪ੍ਰਸਿੱਧ ਨਾਟਕਕਾਰ ਪ੍ਰੋਫੈਸਰ ਈਸ਼ਵਰ ਚੰਦਰ ਨੰਦਾ ਦੀ ਰਚਨਾ ਹੈ, ਜਿਨ੍ਹਾਂ ਨੂੰ ਪੰਜਾਬੀ ਨਾਟਕ ਦਾ ਪਿਤਾਮਾ ਕਿਹਾ ਜਾਂਦਾ ਹੈ, ਕਿਉਂਕਿ ਇਹਨਾਂ ਨੇ ਪੰਜਾਬੀ ਭਾਸ਼ਾ ਵਿੱਚ ਸਭ ਤੋਂ ਪਹਿਲਾਂ ਅਜਿਹੇ ਨਾਟਕ ਲਿਖੇ ਜੋ ਰੰਗਮੰਚ, ਰੰਗਮੰਚ ਦਾ ਮਤਲਬ ਹੁੰਦਾ ਸਟੇਜ ਤੇ ਖੇਲੇ ਜਾ ਸਕਦੇ ਹਨ। ਇਸੇ ਕਰਕੇ ਇਹਨਾਂ ਨੂੰ ਨਾਟਕ ਦਾ ਪਿਤਾਮਾ ਕਿਹਾ ਜਾਂਦਾ ਸੀ। ਕਹਿੰਦੇ ਕਿ ਸੁਹਾਗ ਨੰਦਾ ਜੀ ਦਾ ਬਹੁਤ ਹੀ ਪ੍ਰਸਿੱਧ ਨਾਟਕ ਹੈ, ਜਿਸ ਦਾ ਸਬੰਧ ਪੇਂਡੂ ਸਮਾਜ ਤੇ ਗਰੀਬ ਲੋਕਾਂ ਨਾਲ ਹੈ। ਇਸ ਇਕਾਂਗੀ ਵਿੱਚ ਨਾਟਕਕਾਰ ਨੇ ਇੱਕ ਬਹੁਤ ਹੀ ਯਥਾਰਥਕ, ਯਥਾਰਥਕ ਦਾ ਮਤਲਬ ਹੁੰਦਾ ਹੈ ਕਿ ਜਿਹਦੇ ਵਿੱਚ ਕੋਈ ਝੂਠ ਨਹੀਂ ਹੈ, ਤੇ ਪ੍ਰਭਾਵਸ਼ਾਲੀ, ਜਿਹੜੀ ਇਸ ਦੁਨੀਆ ਦੇ ਵਿੱਚ ਅਵੇਲੇਬਲ ਸਮੱਸਿਆ ਨਾ, ਉਹਦਾ ਜ਼ਿਕਰ ਕੀਤਾ ਵਾ, ਠੀਕ ਹੈ? ਜਿਹੜਾ ਅੱਜ ਕੱਲ੍ਹ ਲੋਕਾਂ ਦੇ ਵਿੱਚ ਹੋ ਰਿਹਾ ਉਹਦਾ ਜ਼ਿਕਰ ਕੀਤਾ। ਯਥਾਰਥਕ ਤੇ ਪ੍ਰਭਾਵਸ਼ਾਲੀ ਸਮੱਸਿਆ ਨੂੰ ਸਰਲ ਢੰਗ ਨਾਲ ਪੇਸ਼ ਕੀਤਾ ਹੈ। ਲੇਖਕ ਨੇ ਉਸ ਸਮੇਂ ਦੇ ਸਮਾਜ ਵਿੱਚ ਪ੍ਰਚਲਿਤ ਬਾਲ ਵਿਵਾਹ ਅਤੇ ਅਣਜੋੜ ਵਿਆਹ ਦੇ ਪਿੱਛੇ ਮੱਧ ਵਰਗੀ ਲੋਕਾਂ ਦੀ ਆਰਥਿਕ ਸਥਿਤੀ ਨੂੰ ਅਤੇ ਲੋਕਾਂ ਵਿੱਚ ਆ ਰਹੀ ਜਾਗਰੂਕਤਾ ਨੂੰ ਕਲਾਤਮਕ ਢੰਗ ਨਾਲ ਪੇਸ਼ ਕੀਤਾ ਹੈ। ਇਕਾਂਗੀ ਵਿੱਚ ਅਸੀਂ ਵੇਖਦੇ ਹਾਂ ਕਿ ਕੌਰਾਂ 35 ਕੁ ਸਾਲਾਂ ਦੀ ਇਸਤਰੀ ਹੈ, ਜੋ ਹੁਸ਼ਿਆਰ ਚੰਦ ਦੀ ਪਤਨੀ ਹੈ। ਮੇਲੋ ਅਤੇ ਲਾਜੋ ਉਹਨਾਂ ਦੀਆਂ ਧੀਆਂ ਹਨ। ਮੇਲੋ 18 ਸਾਲਾਂ ਦੀ ਹੈ ਅਤੇ ਲਾਜੋ ਅਜੇ 7 ਕੁ ਸਾਲਾਂ ਦੀ ਹੀ ਹੋਈ ਹੈ। ਕੌਰਾਂ ਪੀੜ੍ਹੀ ਉੱਤੇ ਬੈਠ ਕੇ ਚਰਖਾ ਕੱਤ ਰਹੀ ਹੈ। ਇਹ ਸਾਰਾ ਜਿਹੜਾ ਦ੍ਰਿਸ਼ ਹੈ ਨਾ, ਇਹ ਜਿਹੜਾ ਰੰਗਮੰਚ ਤੇ ਹੋ ਰਿਹਾ, ਸਟੇਜ ਤੇ ਹੋ ਰਿਹਾ ਨਾ, ਉਹ ਵਾਲਾ ਸਾਰਾ ਪੇਸ਼ ਕੀਤਾ, ਠੀਕ ਹੈ? ਤੇ ਨਾਲੇ ਇੱਕ ਬੁੱਢੀ ਗੁਆਂਢਣ ਨਾਲ ਕੁੜੀਆਂ ਦੇ ਵਿਆਹਾਂ ਬਾਰੇ ਗੱਲਬਾਤ ਕਰ ਰਹੀ ਹੈ। ਕੌਰਾਂ ਬੁੱਢੀ ਨੂੰ ਕਹਿੰਦੀ ਹੈ ਕਿ ਅੱਜ ਕੱਲ੍ਹ ਕੁੜੀਆਂ ਦੇ ਵਿਆਹ ਵੱਡੀ ਉਮਰ ਦੀਆਂ ਕਰਕੇ ਵਿਆਹੁਣ ਦਾ ਰਿਵਾਜ ਚੱਲ ਪਿਆ ਹੈ। ਪਹਿਲਾਂ ਛੋਟੀ ਉਮਰ ਵਿੱਚ ਹੀ ਕੁੜੀ ਵਿਆਹ ਦਿੱਤੀ ਜਾਂਦੀ ਸੀ। ਉਹ ਬੁੱਢੀ ਨੂੰ ਕਹਿੰਦੀ ਹੈ ਕਿ ਉਸਦੀ ਧੀ ਮੇਲੋ 18 ਸਾਲਾਂ ਦੀ ਹੋ ਗਈ ਹੈ ਅਤੇ ਅਜੇ ਤੱਕ ਕੁਆਰੀ ਹੈ, ਪਰ ਇਸ ਗੱਲ ਦੀ ਫਿਕਰ ਉਸਦੇ ਬਾਪ ਨੂੰ ਨਹੀਂ। ਬੁੱਢੀ ਕਹਿੰਦੀ ਹੈ ਕਿ ਜੇਕਰ ਮੇਲੋ ਅਜੇ ਤੱਕ ਕੁਆਰੀ ਹੈ ਤਾਂ ਇਸ ਵਿੱਚ ਵੀ ਉਸਦਾ ਹੀ ਕਸੂਰ ਹੈ। ਉਹ ਕਹਿੰਦੀ ਹੈ ਕਿ ਜੇਕਰ ਉਹ ਹਰ ਰੋਜ਼ ਉੱਠਦੇ ਬੈਠਦੇ, ਉੱਠਦੇ ਬੈਠਦੇ ਤੋਂ ਮਤਲਬ ਇਹ ਨਹੀਂ ਕਿ ਇੱਕ ਵਾਰੀ ਬੈਠ ਗਏ ਤੇ ਇੱਕ ਵਾਰੀ ਉੱਠ ਗਏ, ਉੱਠਦੇ ਬੈਠਦੇ ਦਾ ਮਤਲਬ ਹੈ ਕਿ ਦਿਨ ਵਿੱਚ ਤਿੰਨ ਚਾਰ ਵਾਰੀ, ਠੀਕ ਹੈ, ਤਿੰਨ ਚਾਰ ਵਾਰੀ ਉਹੀ ਗੱਲ ਦਾ ਜ਼ਿਕਰ ਕਰੀ ਜਾਵੇ। ਕਿਹੜੀ? ਵਿਆਹ ਵਾਲੀ ਗੱਲ ਦਾ। ਕਹਿੰਦੇ ਕਿ ਜੇਕਰ ਉਹ ਹਰ ਰੋਜ਼ ਉੱਠਦੇ ਬੈਠਦੇ ਹੁਸ਼ਿਆਰ ਚੰਦ ਨੂੰ ਮੇਲੋ ਦੇ ਵਿਆਹ ਬਾਰੇ ਜ਼ੋਰ ਦੇ ਕੇ ਆਖਦੀ ਰਹੇ, ਤਾਂ ਹੀ ਉਹ ਉਸਦੇ ਵਿਆਹ ਦੀ ਫਿਕਰ ਕਰੇਗਾ। ਬੁੱਢੀ ਦੱਸਦੀ ਹੈ ਕਿ ਉਸਨੇ ਆਪਣੀ 5 ਸਾਲਾਂ ਦੀ ਪੋਤੀ ਵਾਸਤੇ ਮੁੰਡਾ ਵੀ ਲੱਭ ਲਿਆ ਹੈ, ਪਰ ਕੁੜੀ ਦਾ ਪਿਓ ਨਹੀਂ ਮੰਨਦਾ। ਗੱਲਾਂ ਕਰਦਿਆਂ ਕਰਦਿਆਂ ਹੁਸ਼ਿਆਰ ਚੰਦ ਆ ਜਾਂਦਾ ਹੈ। ਐਨੇ ਨੂੰ ਬੁੱਢੀ ਦਾ ਪੋਤਰਾ ਵੀ ਉਸ ਨੂੰ ਸੱਦਣ ਆਉਂਦਾ ਹੈ ਅਤੇ ਉਹ ਘਰ ਚਲੀ ਜਾਂਦੀ ਹੈ। ਬੁੱਢੀ ਦੇ ਜਾਣ ਪਿੱਛੋਂ ਕੌਰਾਂ ਹੁਸ਼ਿਆਰ ਚੰਦ ਨਾਲ ਮੇਲੋ ਦੇ ਵਿਆਹ ਬਾਰੇ ਗੱਲ ਕਰਦੀ ਹੈ, ਪਰ ਹੁਸ਼ਿਆਰ ਚੰਦ ਉਸ ਨੂੰ ਗੁੱਸੇ ਵਿੱਚ ਆ ਕੇ ਚੁੱਪ ਕਰਨ ਲਈ ਕਹਿੰਦਾ ਹੈ। ਕੌਰਾਂ ਫਿਰ ਜੰਡਪੁਰੇ ਦੇ ਸਾਕ ਬਾਰੇ ਕਹਿੰਦੀ ਹੈ। ਉਹ ਦੱਸਦਾ ਹੈ ਕਿ ਉਸਨੇ ਵੀ ਰਾਜੇ ਨਾਲ, ਰਾਜਾ ਉੱਥੋਂ ਦਾ ਬੰਦਾ, ਪਿੰਡ ਦਾ ਬੰਦਾ, ਰਾਜੇ ਨਾਲ ਮੇਲੋ ਦੇ ਰਿਸ਼ਤੇ ਦੀ ਗੱਲ ਕੀਤੀ ਹੈ। ਉਹ ਰਾਜੇ ਤੋਂ ਰਿਸ਼ਤੇ ਦੀ ਸਾਰੀ ਗੱਲ ਸੁਣ ਕੇ ਸਲਾਹ ਦਿੰਦਿਆਂ ਕਹਿੰਦਾ ਹੈ ਕਿ ਚੰਗੀ ਕਿਸਮਤ ਨਾਲ ਹੀ ਇਸ ਤਰ੍ਹਾਂ ਦਾ ਘਰ ਲੱਭਦਾ ਹੈ। ਕੌਰਾਂ ਖੁਸ਼ ਹੁੰਦਿਆਂ ਹੋਇਆਂ ਮੁੰਡੇ ਦੀ ਉਮਰ ਬਾਰੇ ਪੁੱਛਦੀ ਹੈ। ਹੁਸ਼ਿਆਰ ਚੰਦ ਕੋਲ ਬੈਠੀ ਮੇਲੋ ਨੂੰ ਪੰਡਤਾਣੀ ਦੇ ਘਰ ਕਿਸੇ ਕੰਮ ਦੇ ਬਹਾਨੇ ਭੇਜਦਾ ਹੈ। ਮੇਲੋ ਪਹਿਲਾਂ ਤਾਂ ਜਾਣ ਲਈ ਨਾਂਹ ਨੁੱਕਰ ਕਰਦੀ ਹੈ। ਨਾਂਹ ਨੁੱਕਰ ਦਾ ਮਤਲਬ ਕਿ ਨਾ ਇਨਕਾਰ ਕਰ ਦਿੰਦੀ ਹੈ। ਨਾਂਹ ਨੁੱਕਰ ਵੀ ਕਰ ਸਕਦੇ ਹੋ ਤੇ ਨਾ ਵੀ ਕਰ ਸਕਦੇ ਹੋ, ਤੁਸੀਂ ਇੱਕ ਵੀ ਚੀਜ਼ ਲਿਖ ਸਕਦੇ ਹੋ, ਠੀਕ ਹੈ। ਨਾਂਹ ਨੁੱਕਰ ਕਰਦੀ ਹੈ, ਪਰ ਮਾਂ ਦੇ ਝਿੜਕਣ ਤੇ ਤੁਰ ਪੈਂਦੀ ਹੈ। ਮੇਲੋ ਦੇ ਜਾਣ ਪਿੱਛੋਂ ਹੁਸ਼ਿਆਰ ਚੰਦ ਕੌਰਾਂ ਨੂੰ ਦੱਸਦਾ ਹੈ ਕਿ ਮੁੰਡਾ ਦੁਹਾਜੂ ਹੈ। ਦੁਹਾਜੂ ਦਾ ਮਤਲਬ ਹੈ ਕਿ ਜਿਹਦਾ ਪਹਿਲਾਂ ਵੀ ਵਿਆਹ ਹੋਇਆ ਹੋਵੇ ਜਾਂ ਉਸਦੀ ਪਤਨੀ ਛੱਡ ਕੇ ਚਲ ਗਈ ਹੋਵੇ ਜਾਂ ਮਰ ਗਈ ਹੋਵੇ, ਠੀਕ ਹੈ। ਜੋ ਮਤਲਬ ਉਸਦਾ ਪਹਿਲਾਂ ਵੀ ਵਿਆਹ ਹੋਇਆ ਹੈ ਅਤੇ ਤਿੰਨ ਬੱਚਿਆਂ ਦਾ ਬਾਪ ਹੈ। ਇਹ ਸੁਣ ਕੇ ਕੌਰਾਂ ਘਬਰਾ ਜਾਂਦੀ ਹੈ ਤੇ ਉੱਥੇ ਲਾਜੋ ਦਾ ਵਿਆਹ ਕਰਨ ਤੋਂ ਨਾਂਹ ਕਰ ਦਿੰਦੀ ਹੈ। ਹੁਸ਼ਿਆਰ ਚੰਦ ਗੱਲਾਂ ਦੀ ਚਲਾਕੀ ਨਾਲ ਮੁੰਡੇ ਦੀ ਅਮੀਰੀ ਤੇ ਕੁੜੀ ਦੇ ਲੇਖਾਂ ਸੰਜੋਗਾਂ ਦੇ ਜ਼ੋਰਾਵਰ ਹੋਣ ਬਾਰੇ ਦੱਸਦਾ ਹੈ। ਲੇਖਾਂ ਸੰਜੋਗਾਂ ਦੇ ਜ਼ੋਰਾਵਰ ਹੋਣ ਤੋਂ ਮਤਲਬ ਹੈ ਕਿ ਪਰਿਵਾਰਾਂ ਵਿੱਚ ਅਕਸਰ ਇਹ ਗੱਲ ਸੁਣਨ ਨੂੰ ਮਿਲਦੀ ਹੈ ਕਿ ਜਿੱਥੇ ਵੀ ਕਿਸੇ ਦੇ ਲੇਖ ਲਿਖੇ ਹੋਣਗੇ ਕੁੜੀ ਮੁੰਡੇ ਦੇ, ਉੱਥੇ ਵਿਆਹ ਹੋ ਜਾਏਗਾ, ਠੀਕ ਹੈ। ਇਸੇ ਤਰ੍ਹਾਂ ਹੁਸ਼ਿਆਰ ਚੰਦ ਵੀ ਕਹਿੰਦਾ ਹੈ ਕੌਰਾਂ ਨੂੰ, ਠੀਕ ਹੈ। ਨੈਣ ਭਗਤਾਂ ਦੇ ਘਰ ਹੋਏ ਮੁੰਡੇ ਦੀ ਭਾਜੀ ਵੰਡਦੀ ਹੋਈ ਕੌਰਾਂ ਦੇ ਘਰ ਆਉਂਦੀ ਹੈ। ਨੈਣ ਦਾ ਮਤਲਬ ਹੈ ਕਿ ਜਦੋਂ ਵੀ ਕਿਸੇ ਘਰ ਮੁੰਡਾ ਹੋਵੇ ਜਾਂ ਫਿਰ ਵਿਆਹ ਸ਼ਾਦੀ ਹੋਵੇ ਤੇ ਇੱਕ ਇਹੋ ਜਿਹਾ ਪਰਸਨ ਜੋ ਪਿੰਡ ਵਾਲਿਆਂ ਨੂੰ ਸੂਚਿਤ ਕਰਦਾ ਹੈ ਕਿ ਫਲਾਣੇ ਫਲਾਣੇ ਘਰ ਮੁੰਡਾ ਹੋਇਆ, ਉਹਨਾਂ ਦੀ ਭਾਜੀ ਆਈ। ਭਾਜੀ ਤੋਂ ਮਤਲਬ ਕੋਈ ਮਿਠਾਈ ਵਗੈਰਾ, ਕੋਈ ਮਿੱਠੀ ਚੀਜ਼, ਠੀਕ ਹੈ। ਕੌਰਾਂ ਇਸ ਗੱਲ ਤੋਂ ਠੰਡਾ ਹੋਕਾ ਭਰਦੀ ਨੈਣ ਨੂੰ ਕਹਿੰਦੀ ਹੈ ਕਿ ਮੇਲੋ ਵੀ ਭਗਤਾਂ ਦੇ ਹਾਣ ਦੀ ਹੈ। ਹਾਣ ਦੀ ਦਾ ਮਤਲਬ ਹਮ ਉਮਰ, ਠੀਕ ਹੈ।
ਅਤੇ ਉਸਦਾ ਅਜੇ ਵਿਆਹ ਵੀ ਨਹੀਂ ਹੋਇਆ। ਨੈਣ ਵੀ ਕੋਰਾਂ ਨੂੰ ਪੁੱਛਦੀ ਹੈ ਕਿ ਉਹ ਮੇਲੋ ਦਾ ਵਿਆਹ ਕਿਉਂ ਨਹੀਂ ਕਰਦੇ। ਕੋਰਾਂ ਨੈਣ ਨਾਲ ਜੰਡਪੁਰੇ ਵਾਲੇ ਸਾਕ ਦੀ ਗੱਲ ਕਰਦੀ ਹੈ। ਇਹ ਸੁਣ ਕੇ ਨੈਣ ਕਹਿੰਦੀ ਹੈ ਕਿ ਉਸਦੇ ਪੇਕੇ ਵੀ ਜੰਡਪੁਰੇ ਦੇ ਨੇੜੇ ਹਨ ਤੇ ਉਹ ਜੰਡਪੁਰੇ ਵਾਲਿਆਂ ਨੂੰ ਚੰਗੀ ਤਰ੍ਹਾਂ ਜਾਣਦੀ ਹੈ। ਉਹ ਤਿੰਨ ਬੱਚਿਆਂ ਦਾ ਬਾਪ ਹੈ ਤੇ ਪੈਨਸ਼ਨ ਲੈਂਦਾ ਹੈ। ਕੋਰਾਂ ਨੈਣ ਨੂੰ ਇਸ ਰਿਸ਼ਤੇ ਬਾਰੇ ਕਿਸੇ ਹੋਰ ਨਾਲ ਗੱਲ ਨਾ ਕਰਨ ਬਾਰੇ ਕਹਿੰਦੀ ਹੈ। ਜਦੋਂ ਨੈਣ ਉਹਨਾਂ ਦੇ ਘਰੋਂ ਚਲੀ ਜਾਂਦੀ ਹੈ ਤਾਂ ਕੋਰਾਂ ਕੁਝ ਚਿਰ ਪਿੱਛੋਂ ਚੁੰਨੀ ਦੇ ਪੱਲੇ ਵਿੱਚ ਥੋੜ੍ਹੇ ਜਿਹੇ ਚੌਲ ਬੰਨ੍ਹ ਕੇ ਨੈਣ ਦੇ ਘਰ ਜਾਂਦੀ ਹੈ। ਹੁਣ ਜਿਹੜੀ ਨੈਣ ਆ, ਜਦੋਂ ਉਹਦਾ ਕੰਮ ਦੇਣਾ ਹੋਵੇ ਤਾਂ ਪਹਿਲਾਂ ਉਹਨੂੰ ਵੀ ਥੋੜ੍ਹਾ ਮੋਟਾ ਮਤਲਬ ਜਿਸ ਤਰ੍ਹਾਂ ਅਨਾਜ ਵਗੈਰਾ ਦੇਣਾ ਪੈਂਦਾ। ਪਹਿਲਾਂ ਉਹਨੂੰ ਵੀ ਕੀ ਕੀਤਾ ਜਾਂਦਾ? ਥੋੜ੍ਹਾ ਜਿਹਾ ਅਨਾਜ ਜਾਂ ਚੀਨੀ ਜਾਂ ਕਣਕ ਵਗੈਰਾ ਦਿੱਤੀ ਜਾਂਦੀ ਹੈ, ਠੀਕ ਹੈ। ਕੋਰਾਂ ਦੇ ਜਾਣ ਪਿੱਛੋਂ ਹੁਸ਼ਿਆਰ ਚੰਦ ਆਉਂਦਾ ਹੈ ਅਤੇ ਆਪਣੀ ਛੋਟੀ ਕੁੜੀ ਲਾਜੋ ਕੋਲੋਂ ਕੋਰਾਂ ਬਾਰੇ ਪੁੱਛਦਾ ਹੈ। ਹੁਸ਼ਿਆਰ ਚੰਦ ਦੇ ਕਹਿਣ ਤੇ ਲਾਜੋ ਕੋਰਾਂ ਨੂੰ ਬੁਲਾਉਣ ਲਈ ਤੁਰ ਪੈਂਦੀ ਹੈ। ਘਰ ਆ ਕੇ ਕੋਰਾਂ ਹੁਸ਼ਿਆਰ ਚੰਦ ਨਾਲ ਲੜਦੀ ਹੈ ਤੇ ਕਹਿੰਦੀ ਹੈ ਕਿ ਉਸ ਨੂੰ ਜੰਡਪੁਰੇ ਵਾਲੇ ਸਾਕ ਦੀ ਅਸਲੀਅਤ ਦਾ ਪਤਾ ਲੱਗ ਗਿਆ ਹੈ ਅਤੇ ਉਹ ਮੇਲੋ ਦਾ ਸਾਕ ਉੱਥੇ ਨਹੀਂ ਕਰੇਗੀ। ਹੁਸ਼ਿਆਰ ਚੰਦ ਕੋਰਾਂ ਨੂੰ ਕਹਿੰਦਾ ਹੈ ਕਿ ਹੁਣ ਤਾਂ ਵਿਆਹ ਦੀਆਂ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਹਨ। ਇਹ ਸੁਣ ਕੇ ਕੋਰਾਂ ਮੇਲੋ ਨੂੰ ਲੈ ਕੇ ਕਿਤੇ ਹੋਰ ਚਲੇ ਜਾਣ ਦੀ ਧਮਕੀ ਦਿੰਦੀ ਹੈ। ਹੁਸ਼ਿਆਰ ਚੰਦ ਗੱਲਾਂ-ਗੱਲਾਂ ਵਿੱਚ ਘਰ ਦੀ ਗਰੀਬੀ ਬਾਰੇ ਕੋਰਾਂ ਨੂੰ ਕਹਿੰਦਾ ਹੋਇਆ ਦੱਸਦਾ ਹੈ ਕਿ ਘਰ ਵਿੱਚ ਤਾਂ ਰਾਤ ਦੀ ਰੋਟੀ ਖਾਣ ਲਈ ਆਟਾ ਨਹੀਂ ਹੈ, ਤਾਂ ਉਹ ਕਿਸੇ ਹੋਰ ਥਾਂ ਵਿਆਹ ਕਿਸ ਤਰ੍ਹਾਂ ਕਰਨਗੇ। ਹੁਸ਼ਿਆਰ ਚੰਦ ਕੋਠੜੀ ਵਿੱਚ ਜਾਂਦਾ ਹੈ, ਕੋਠੜੀ ਮਤਲਬ ਕਮਰੇ ਦੇ ਵਿੱਚ ਜਾਂਦਾ ਹੈ, ਤੇ ਪੈਸਿਆਂ ਦੀ ਥੈਲੀ ਕੋਰਾਂ ਦੇ ਪੈਰਾਂ ਵਿੱਚ ਲਿਆ ਸੁੱਟਦਾ ਹੈ। ਪਹਿਲਾਂ ਤਾਂ ਕੋਰਾਂ ਲੋਕ ਲਾਜ, ਮਤਲਬ ਲੋਕ ਲਾਜ ਹੁੰਦਾ ਲੋਕ ਕੀ ਕਹਿਣਗੇ, ਠੀਕ ਹੈ, ਲੋਕਾਂ ਦੇ ਮਤਲਬ ਕੀ ਸੋਚਣਗੇ ਕਿ ਉਹਨਾਂ ਨੇ ਆਪਣੀ ਛੋਟੀ 18 ਸਾਲਾਂ ਦੀ ਬੱਚੀ ਦਾ ਵਿਆਹ ਜਿਹੜਾ ਇੱਕ ਦੁਹਾਜੂ ਬੰਦੇ ਨਾਲ ਕਰ ਦਿੱਤਾ, ਜਿਹਦੇ ਪਹਿਲਾਂ ਵੀ ਤਿੰਨ ਬੱਚੇ ਨੇ, ਠੀਕ ਹੈ। ਕਹਿੰਦੇ ਕਿ ਲੋਕ ਲਾਜ ਤੋਂ ਡਰਦੀ ਹੈ, ਪਰ ਪੈਸਿਆਂ ਦੀ ਥੈਲੀ ਵੇਖ ਕੇ ਉਸਦਾ ਮਨ ਬਦਲ ਜਾਂਦਾ ਹੈ। ਹੁਸ਼ਿਆਰ ਚੰਦ ਕੋਰਾਂ ਨੂੰ ਸਮਝਾਉਂਦੇ ਹੋਏ ਕਹਿੰਦਾ ਹੈ ਕਿ ਗਾਉਂ ਉੱਥੇ ਛੱਡਣੀ ਚਾਹੀਦੀ ਹੈ ਜਿੱਥੇ ਘਾਹ ਹੋਵੇ। ਇਹ ਮੁਹਾਵਰਾ ਹੈ, ਠੀਕ ਹੈ। ਗਾਉਂ ਉੱਥੇ ਛੱਡਣੀ ਚਾਹੀਦੀ ਹੈ ਜਿੱਥੇ ਘਾਹ ਹੋਵੇ। ਕਹਿਣ ਦਾ ਮਤਲਬ ਕਿ ਆਪਣੀ ਧੀ ਭੈਣ ਦਾ ਵਿਆਹ ਉੱਥੇ ਕਰੋ ਜਿੱਥੇ ਰਿਜ਼ਕ ਹੋਵੇ, ਜਿੱਥੇ ਖਾਣ ਨੂੰ ਚੀਜ਼ਾਂ ਮਿਲਣ, ਠੀਕ ਹੈ। ਉਹ ਕੋਰਾਂ ਨੂੰ ਇਹ ਵੀ ਦੱਸਦਾ ਹੈ ਕਿ ਲਾਗਲੇ ਘਰ ਵਿੱਚ ਵਿਆਹ ਦੀਆਂ ਸਾਰੀਆਂ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਹਨ। ਉਹ ਕੋਰਾਂ ਨੂੰ ਪੈਸਿਆਂ ਦੀ ਥੈਲੀ ਸਾਂਭਣ ਲਈ ਕਹਿੰਦਾ ਹੋਇਆ ਬਰਾਤ ਦਾ ਇੰਤਜ਼ਾਮ ਦੇਖਣ ਲਈ ਚਲਾ ਜਾਂਦਾ ਹੈ। ਕੋਰਾਂ ਨੈਣ ਨੂੰ ਮਿਲਣ ਚਲੀ ਜਾਂਦੀ ਹੈ ਤੇ ਲਾਜੋ ਵੀ ਉਸਦੇ ਪਿੱਛੇ-ਪਿੱਛੇ ਚਲੀ ਜਾਂਦੀ ਹੈ। ਮੇਲੋ ਦੇ ਘਰ ਉਸਦੀ ਸਹੇਲੀ ਬਸੰਤੋ ਉਸ ਨੂੰ ਮਿਲਣ ਆਉਂਦੀ ਹੈ ਅਤੇ ਉਹ ਮੇਲੋ ਨੂੰ ਵਧਾਈ ਦਿੰਦੀ ਹੈ।
ਉਹ ਮੇਲੋ ਨੂੰ ਜੰਡਪੁਰੇ ਦੇ ਰਿਸ਼ਤੇ ਬਾਰੇ ਸਭ ਕੁਝ ਦੱਸ ਦਿੰਦੀ ਹੈ। ਪਹਿਲਾਂ ਤਾਂ ਮੇਲੋ ਬਸੰਤੋ ਦੀ ਗੱਲ ਦਾ ਯਕੀਨ ਨਹੀਂ ਕਰਦੀ, ਪਰ ਜਦੋਂ ਬਸੰਤੋ ਦੇਵੀ ਮਾਂ ਦੀ ਸਹੁੰ ਖਾਂਦੀ ਹੈ ਤਾਂ ਮੇਲੋ ਨੂੰ ਯਕੀਨ ਹੋ ਜਾਂਦਾ। ਬਹੁਤ ਸੇ ਲੋਕ ਇਸ ਤਰ੍ਹਾਂ ਹੁੰਦੇ ਨੇ ਕਿ ਜਦੋਂ ਆਪਣੀ ਗੱਲ ਨੂੰ ਪ੍ਰੂਵ ਕਰਨਾ ਹੋਏ ਕਿ ਅਸੀਂ ਸੱਚ ਬੋਲ ਰਹੇ ਹਾਂ, ਫਿਰ ਉਹ ਪਰਮਾਤਮਾ ਦੀ ਸਹੁੰ ਖਾਂਦੇ ਨੇ, ਕਦੀ ਦੇਵੀ ਮਾਤਾ ਦੀ, ਕਦੀ ਕਿਸੇ ਵੀ ਪਰਮਾਤਮਾ ਦਾ ਨਾਂ ਲੈ ਕੇ ਤੇ ਸਹੁੰ ਖਾਂਦੇ ਨੇ। ਉਸੇ ਤਰ੍ਹਾਂ ਬਸੰਤੋ ਨੇ ਵੀ ਕੀਤਾ। ਮੇਲੋ ਰੋਣ ਲੱਗ ਪੈਂਦੀ ਹੈ ਤੇ ਮੂੰਹ ਨੂੰ ਚੁੰਨੀ ਨਾਲ ਲਪੇਟ ਕੇ ਜ਼ਮੀਨ ਤੇ ਬੈਠ ਜਾਂਦੀ ਹੈ। ਬਸੰਤੋ ਮੇਲੋ ਨੂੰ ਚੁੱਪ ਕਰਾਉਂਦੀ ਹੈ, ਪਰ ਮੇਲੋ ਉਸ ਨੂੰ ਆਤਮ ਹੱਤਿਆ ਕਰਨ ਬਾਰੇ ਕਹਿੰਦੀ ਹੈ। ਬਸੰਤੋ ਕਹਿੰਦੀ ਹੈ ਕਿ ਉਹ ਆਤਮ ਹੱਤਿਆ ਨਾ ਕਰੇ, ਸਗੋਂ ਆਪਣੀ ਮਾਸੀ ਦੇ ਪਿੰਡ ਚਲੀ ਜਾਵੇ। ਪਹਿਲਾਂ ਤਾਂ ਮੇਲੋ ਨਾ ਕਰ ਦਿੰਦੀ ਹੈ, ਪਰ ਬਸੰਤੋ ਦੇ ਕਹਿਣ ਤੇ ਉਹ ਘਰੋਂ ਭੱਜ ਕੇ ਆਪਣੀ ਮਾਸੀ ਦੇ ਪਿੰਡ ਜਾਣ ਲਈ ਰਾਜ਼ੀ ਹੋ ਜਾਂਦੀ ਹੈ। ਹੁਸ਼ਿਆਰ ਚੰਦ ਕਾਹਲੀ ਨਾਲ ਘਰ ਆਉਂਦਾ ਹੈ ਤੇ ਕੌਰਾਂ ਨੂੰ ਆਵਾਜ਼ ਮਾਰਦਾ ਹੈ। ਉਹ ਕੌਰਾਂ ਨੂੰ ਕੋਠੜੀ ਵਿੱਚ ਲੱਭਦਾ ਹੈ ਤੇ ਕੋਠੜੀ ਵਿੱਚ ਨਾ ਮਿਲਣ ਤੇ ਉਹ ਦੁਖੀ ਹੋ ਜਾਂਦਾ ਹੈ। ਕੁਝ ਚਿਰ ਪਿੱਛੋਂ ਕੌਰਾਂ ਤੇ ਲਾਜੋ ਆਉਂਦੀਆਂ ਹਨ ਤੇ ਹੁਸ਼ਿਆਰ ਚੰਦ ਉਸ ਨੂੰ ਬਰਾਤ ਦੇ ਆਉਣ ਦੀ ਖਬਰ ਦਿੰਦਾ ਹੈ। ਇੰਨੇ ਨੂੰ ਪਾਂਧਾ ਵੀ ਬਾਹਰੋਂ ਆਵਾਜ਼ ਮਾਰਦਾ ਹੈ ਤਾਂ ਜੋ ਕੁੜੀ ਨੂੰ ਵੇਲੇ ਸਿਰ ਤਿਆਰ ਕੀਤਾ ਜਾਵੇ। ਹੁਸ਼ਿਆਰ ਚੰਦ ਪਾਂਧੇ ਨੂੰ ਤਸੱਲੀ ਦੇ ਕੇ ਭੇਜ ਦਿੰਦਾ ਹੈ ਅਤੇ ਕੌਰਾਂ ਨੂੰ ਕਹਿੰਦਾ ਹੈ ਕਿ ਉਹ ਮੇਲੋ ਨੂੰ ਨਵੇਂ ਕੱਪੜੇ ਪਾ ਕੇ ਤਿਆਰ ਕਰ ਦੇਵੇ। ਉਹ ਦੋਵੇਂ ਮੇਲੋ ਨੂੰ ਤਿਆਰ ਕਰਨ ਲਈ ਲੱਭਦੇ ਹਨ, ਪਰ ਮੇਲੋ ਕਿਤੋਂ ਵੀ ਨਹੀਂ ਲੱਭਦੀ। ਇੱਥੇ ਲੱਭਦੀ ਆਣਾ ਬੇਟਾ, ਜਦੋਂ ਅਸੀਂ ਟਾਈਪ ਕਰਦੇ ਹਾਂ ਨਾ ਤੇ ਕੋਈ ਵਰਡ ਇੱਧਰ ਉੱਧਰ ਹੋ ਜਾਂਦਾ, ਇੱਥੇ ਲੱਭਦੀ ਆਣਾ। ਪਾਂਧਾ ਫਿਰ ਆਉਂਦਾ ਹੈ ਤੇ ਕੁੜੀ ਨੂੰ ਜਲਦੀ ਲਿਆਉਣ ਬਾਰੇ ਕਹਿੰਦਾ ਹੈ। ਹੁਸ਼ਿਆਰ ਚੰਦ ਪਾਂਧੇ ਨੂੰ ਕਹਿੰਦਾ ਹੈ ਕਿ ਉਹ ਕੁੜੀ ਨੂੰ ਲੈ ਕੇ ਆ ਰਹੇ ਹਨ। ਪਾਂਧਾ ਫਿਰ ਆਵਾਜ਼ ਮਾਰ ਦਿੰਦਾ ਹੈ। ਹੁਸ਼ਿਆਰ ਚੰਦ ਪਾਂਧੇ ਦੀ ਆਵਾਜ਼ ਸੁਣ ਕੇ ਬੌਂਦਲ ਜਾਂਦਾ ਹੈ। ਬੌਂਦਲ ਮਤਲਬ ਘਬਰਾ ਜਾਂਦਾ ਹੈ। ਉਸ ਨੂੰ ਕੁਝ ਨਹੀਂ ਸੁੱਝਦਾ ਕਿ ਉਹ ਕੀ ਕਰੇ। ਉਹ ਸਮਾਂ ਸਾਰਨ ਲਈ ਗੁੱਡੀਆਂ ਪਟੋਲਿਆਂ ਨਾਲ ਖੇਡਦੀ ਲਾਜੋ ਨੂੰ ਸੂਹੇ, ਸੂਹੇ ਮਤਲਬ ਲਾਲ, ਕੱਪੜਿਆਂ ਦੇ ਵਿੱਚ ਲਪੇਟ ਕੇ ਲਾਵਾਂ ਲਈ ਚੁੱਕ ਲੈ ਜਾਂਦਾ ਹੈ। ਕੌਰਾਂ ਪਿੱਛੇ ਪਿੱਟਦੀ ਹੈ। ਲਾਜੋ ਗੁੱਡੀਆਂ ਪਟੋਲਿਆਂ ਦੀ ਦੁਹਾਈ ਦਿੰਦੀ ਹੋਈ ਉਸ ਦੇ ਕੁੱਛੜੋਂ ਉਤਰਨ ਲਈ ਹੱਥ ਪੈਰ ਮਾਰਦੀ ਹੈ। ਇਸ ਤਰ੍ਹਾਂ ਇਕਾਂਗੀਕਾਰ ਨੇ ਇੱਕ ਬਹੁਤ ਹੀ ਮਹੱਤਵਪੂਰਨ ਸਮੱਸਿਆ ਨੂੰ ਬਹੁਤ ਹੀ ਪ੍ਰਭਾਵਸ਼ਾਲੀ ਢੰਗ ਨਾਲ ਪੇਸ਼ ਕੀਤਾ ਹੈ। ਠੀਕ ਹੈ ਬੇਟਾ ਜੀ, ਇਸ ਤਰ੍ਹਾਂ ਸਾਰ ਨੂੰ ਤੁਸੀਂ ਅੱਛੀ ਤਰ੍ਹਾਂ ਪੜ੍ਹ ਲਓ ਤੇ ਨੈਕਸਟ ਵੀਡੀਓ ਵਿੱਚ ਅਸੀਂ ਵਿਸ਼ਾ ਵਸਤੂ ਕਰਾਂਗੇ। ਤਦ ਤੱਕ ਤੁਸੀਂ ਧਿਆਨ ਨਾਲ ਪੜ੍ਹੋ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। Take care.